ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਕੀ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵੀਰ ਇਸ ਸਮੇਂ ਸਾਨੂੰ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਜੀ। ਤੇ ਸਾਡਾ ਸ਼ੁਭੂ ਪੁੱਤਰ ਜਿਹੜਾ ਅਹ, ਚੌੜ ਕਰਦਾ ਹੈ, ਇਹ ਚੌੜ ਕਰਦਾ ਮੇਰੇ ਕੋਲ ਬਹੁਤ ਪੂਰੀ, ਇਹ ਮੇਰੇ ਨਾਲ ਖੇਲੀ ਜਾਂਦਾ।
ਨਾਸਾ ਚਲਾ ਲਾ ਨੱਕ ਚਲਾ ਲਾ ਪਲੱਗ ਦਾ ਬਈ ਲਾਈਟਾਂ ਬਣੂਗੀਆਂ ਫਿਰ ਉਹ।
ਕਿਉਂ? ਤੁਸੀਂ ਲਾ ਲਓ।
ਫੇਰ ਨਹੀਂ ਤੇ ਫਿਰ
ਇਹ ਇੱਕ ਅੱਜ ਗੱਲ ਪਈ ਹੋਈ ਹੈ।
ਲਾ ਲਓ।
ਇੱਕ ਇਹ ਇਹ ਗਾਣਾ ਸੁਣਾਉਂਦੀ ਸੀ ਇੱਧਰ ਸੁਣ, ਕਿਹੜਾ ਗਾਣਾ ਸੁਣਾਉਂਦੀ ਸੀ?
ਉਧਰ ਦੱਸ ਪਹਿਲਾਂ
ਚੰਦਾ ਸੇ ਪੂਛਾ।
ਦਾਰੂ ਛੇ।
ਹਾਂ, ਤਾਰੋਂ ਨੇ ਪੂਛਾ ਤੇ
ਦਾਰੂ ਪੂਛਾ ਦਾਰੂ ਛੇ ਛੱਛੇ ਪਿਆਰਾ ਕੋਲਾ ਤੇ ਤਾਂ ਪਾਪਾ ਮੇਰੇ ਚੁਲੀ ਦੇ ਦੇ ਤਾਂ ਪਾਪਾ।
ਜਾਣ ਕੇ ਸ਼ੁਭਰੀਤ ਦੇ ਦੇਖ ਲੋ ਜਾਣ
ਐਕੜਾ ਐਕੜਾ
ਉਹ ਹਰ ਗੋਂਡੀ ਦਾ
ਕੇ।
ਕੱਦੇ ਗਾਣੇ ਗਾਉਂਦੀ ਫਿਰਦੀ ਮਹਾ ਕਿਆ ਚਾਹੀਦਾ, ਕਿਆ ਕਰਨਾ?
ਕਹਿਣਾ ਵਿੱਚ
ਕਹਿੰਦੀ ਲਾਈਟਾਂ ਲਾਉਣੀਆਂ, ਜਿਹੜੀਆਂ ਲਾਈਟਾਂ ਲਿਆਉਂਦੀ ਆ ਵੀ ਵੀ ਆਹ ਲੜੀਆਂ ਲਾ ਦੋ ਵੀ ਦੀਵਾਲੀ ਆ ਗਈ ਵੀ ਹੋਰ ਦੇ ਲੱਗ ਗਈਆਂ ਨਾ ਆਲੇ ਦੁਆਲੇ।
ਨਾਲੇ ਕਹਿੰਦੀ ਕਹਿੰਦੀ ਵੀ ਜਾਣ ਕੇ ਸ਼ੁਭਲੀਤ ਦੇ ਪਾਪਾ ਦੇਖ ਲੋ ਜਾਣ ਕੇ।
ਹਰ ਗੁਣ ਦੇ ਪਾਪਾ।
ਮੇਰੇ ਅਰਜੁਨ ਪਾਪਾ।
ਸਤਿ ਸ੍ਰੀ ਅਕਾਲ ਜੀ। ਹਾਂ।
ਲੱਗ ਲਾ
ਲੱਗ
ਮੈਂ ਇਹਨੂੰ ਕਿਹਾ ਤਾਂ ਨਾ ਵੀ ਨੱਕ 'ਚ ਵੀ ਆਪਣਾ ਨਾਸਾ ਚਲਾ ਲਾ ਤਾਂ ਮੇਰੇ ਇਲਾਕੇ ਦੇਖਦੀ ਵੀ ਬਣਦਾ ਕਿ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਆ ਦੇਖੀ ਹੁਣ ਇਹ ਆ ਬਣੂਗੀ ਤਾਂ ਮੈਂ ਨਾਸਾ ਚਲਾਤਾ ਆਪਣਾ ਪਲੱਗ ਇਹ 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 ਆ ਲੈ।
ਆ ਹੁੰਦਾ ਹਿੱਲ ਗਈ ਹਿੱਲ ਗਈ
ਇਹ ਬਹੁਤ ਤੇਜ਼ ਹੋ ਗਈ
ਹਾਂ
ਕਿ ਲੱਗੀ ਨਹੀਂ ਸਹੀ?
ਨਹੀਂ ਹਿੱਲ ਗਈ ਉਹ, ਇੱਕੋ ਕਲਰ ਦੀਆਂ ਇਹ ਨਹੀਂ।
ਮੈਂ ਮੈਂ ਹੈ ਨਾ ਲੱਗੀ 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 ਲੱਗੀ
ਲਾ ਲੱਗ ਗਿਆ ਹਾਂ।
ਇੱਕ
ਸੋਹਣੀ ਆ ਪੁੱਤ ਸੋਹਣੀ ਆ, ਇੱਕੋ ਕਲਰ ਦੀਆਂ ਹੋਣੀਆਂ।
ਇੱਕੋ ਕਲਰ ਦੀਆਂ।
ਰੀਤ ਬਹੁਤ ਤੇਜ਼ ਨਹੀਂ ਹੋ ਗਈ
ਹਾਂ
ਨਹੀਂ ਵੀ ਆ ਪਈਆਂ, ਆ ਪਈਆਂ।
ਇਹ ਕੁਛ ਹੋਰ ਆ, ਇਹ ਆਪਣੀਆਂ ਪੁਰਾਣੀਆਂ। ਇਹ
ਵਿੱਕੀ ਯਾਰ, ਇਹੋ ਜਿਹੇ ਕਲਰੇ ਹੁੰਦੇ ਜਦ ਗੱਡੀਆਂ ਰਾਤਾਂ ਨੂੰ ਜਾਂਦੀਆਂ ਹੁੰਦੀਆਂ, ਸੜਕ ਤੋਂ ਵੱਜਦਾ ਜਾਂਦੀ ਹੁੰਦੀ, ਵਿੱਚ ਤੇ ਲਾਈਟ ਜੀ ਥੱਲੇ ਥੱਲੇ ਲੱਗੀ ਵੀ ਹੁੰਦੀ ਜਿਹੜੀ।
ਇੱਕ ਉਹਦਾ ਚਿੱਟੀ ਲਾਈਟ ਵੀ ਹੁੰਦੀ ਆ, ਆਹ ਵੀ ਹੁੰਦੀ ਆ ਜੇ ਇਹਦੀ ਆਪਣੀ
ਹਾਂ
ਫੋਗ ਲਾਈਟ ਕਹਿੰਦੇ ਜਿਹਨੂੰ।
ਮਰਜ਼ੀ ਹੈ ਤਾਂ ਇਹਦੀ ਮਰਜ਼ੀ ਲਾ ਲਓ ਫੌਗ ਲਾਈਟ ਹੁੰਦੀ ਪੀਲੇ ਕਲਰ 'ਚ ਇਹ ਹੈਗੀ ਦੂਆ ਕਲਰ।
ਪਾਉ ਵੀ ਹੂੰ ਚਲ ਕੱਢ ਦੇ।
ਇਹ ਪਿੰਕ ਆ।
ਦੂਈਆਂ ਕਿੱਥੇ ਪਈਆਂ ਹੋਰ ਜਿਹੜੀਆਂ ਹੋਰ ਪਈਆਂ ਕਿੱਧਰ ਰੱਖੀ ਹੋਈਆਂ ਗੱਲੀਆਂ ਚੱਕ ਕੇ ਲੈ ਕੇ ਬਾਕੀ ਕਿੱਥੇ ਆ? ਲੈ ਕੇ ਆ ਦੌੜ ਕੇ ਜਾ।
ਬਾਕੀ ਦੀ
ਸਾਰੀਆਂ ਚੱਕ ਲੈ, ਲਾਉਣੀਆਂ ਨਹੀਂ ਸਾਰੀਆਂ।
ਹੋਰ ਸਾਰੀ
ਆਏ।
ਤੇਜ਼ ਨਹੀਂ ਹੋ ਗਈ ਅੱਗੇ ਨਾਲੋਂ ਇਹ?
ਬੜੀ ਉਹ ਹੋ ਗਈ ਇਹ।
ਇਹਦਾ ਕਿੰਨਾ ਜੀ ਉਹ ਕਰੀ ਜਾਂਦਾ ਨਾ।
ਚੱਕ ਲਿਆ, ਚੱਕ ਲਿਆ ਵੀ।
ਉਹਨੂੰ ਕਹੂਗੀ, ਹਾਏ ਮੇਰਾ ਲੱਡੂ, ਤੂੰ ਮੈਨੂੰ ਯਾਦ ਕਰਦਾ ਤਾਂ ਥੋੜੀਆਂ
ਆ ਸਾਰੀਆਂ ਤਾਂ ਨਹੀਂ ਲੈ ਕੇ ਡੱਬ ਹੈਂ।
ਇਹ ਤਾਂ ਇਹ ਪੀੜੀਆਂ ਹੈ, ਇਹ ਇਹ ਪੀੜੀ ਹੈ
ਥੋੜੀਆਂ ਲਿਆਉਂਦੀ ਐ
ਹੋਰ ਲਿਆ ਪੁੱਤ, ਹੋਰ ਲਿਆ।
ਹੋਰ ਕਿੱਥੇ ਡੱਬੇ ਕਿੱਥੇ ਆ?
ਉਹ ਇਹ ਨਹੀਂ ਰੱਖੇ ਨੇ ਸਾਰੇ।
ਇਹ ਨਹੀਂ ਰੱਖਿਆ
ਅੱਛਾ।
ਲਿਆਉਗੀ।
ਇੱਕ ਇੱਕ ਗੁਲਾਬੀ, ਇੱਕ ਪੀਲੀ।
ਨਾ ਇੱਕ ਸਾਰੀਆਂ ਹੁਣ ਦੂਈਆਂ ਦੂਈਆਂ ਕਲਰ ਦੀਆਂ। ਹਾਂ ਦੇਖ ਤਾਂ ਭਲਾ ਬਲ ਕੇ ਇੱਕ ਮਿੰਟ।
ਇਹ ਇਹ ਇਹਦੀ ਤਾਂ ਲੰਬਾਈ ਘੱਟ ਲੱਗਦੀ।
ਇਹਦੀ ਲੰਬਾਈ ਘੱਟ ਆ, ਇਹ ਛੱਲੇ ਵਾਲੀ ਆ, ਉੱਪਰ ਤੇ ਗਿਰਦੇ ਨਹੀਂ, ਛੱਲਾ ਬਣਾ ਲੈਣਾ ਥੱਲੇ ਬਸ, ਸਿੱਧੀ ਲਾਈਨ ਵਾਲੀ ਆ ਯਾਰ ਇਹ।
ਚਲੋ
ਬਾਲ ਕੇ ਮੈਂ ਚੈੱਕ ਚੁੱਕ ਕਰੀਆਂ ਨਹੀਂ ਹੈਗੀਆਂ ਬਾਈ।
ਆਹ ਵੀ ਦੇਖੀ
ਰੋਪੜ ਤੇ ਲਿਆਏ ਆ?
ਹਾਂ, ਓ ਵਾਹ।
ਸੋਹਣੇ ਲੱਗਦਾ।
ਹਾਂ
ਕਲਰਿੰਗ ਗੁੱਡ ਕਲਰਿੰਗ
ਦਿਨ ਚੜਾ ਦੇਣਾ ਇਹਨੂੰ ਇੱਧਰਲੀ ਸਾਈਡ।
ਹਾਂ।
ਵੇ ਇੱਧਰ ਵੀ ਤਾਂ ਲਾਉਂਗੇ ਥੋੜੀਆਂ ਥੋੜੀਆਂ।
ਇੱਧਰ ਦੇ, ਪੁਰਾਣੀ ਇੱਧਰ ਪਾਸੇ ਲਾ ਦੇਣੀ ਆ ਆ ਲੈ
ਆ ਪੁਰਾਣੀਆਂ ਇੱਧਰ ਲਾ ਦੇ ਆ ਪੁਰਾਣੀਆਂ ਤਿੰਨੇ ਚੱਲਦੀਆਂ
ਆ ਦੇਖ ਹੋਰ ਲਿਆ।
ਜਾ।
ਬੋਲੇ ਵਾ।
ਹਾਂ।
ਇੰਨੀਆਂ ਕੀ ਬੱਚੀਆਂ
ਇੰਨੀਆਂ ਕਿ ਨਹੀਂ ਬਚੀਆਂ ਹੋਰ ਵੀ ਹੈਗੀਆਂ।
ਪਤਾ ਨਹੀਂ ਵੀ ਕਿਆ ਕਰਨਾ ਲੁਕੋ ਕੇ ਦੱਸ।
ਆਹ,
ਆ ਨੀਲੀ ਆ ਗਈ
ਆ ਵੀ ਕਿੰਨੀ ਸੋਹਣਾ ਕਲਰ ਆ ਬਲੂ।
ਫਿਰ ਇਹ ਅਲੱਗ ਅਲੱਗ ਕਲਰ ਲਿਆਂਦਾ ਤਾ। ਕਲਰ ਅਲੱਗ ਅਲੱਗ ਲਿਆਂਦਾ ਤੇ।
ਪਾਪਾ is choice good.
ਬਸ ਕਿਉਂ ਜੀ
ਤਾਰ ਲਈ ਫਿਰਦੀ ਬਸ ਇੱਕੇ ਬਚੀ ਐ। ਖੋਲ ਦੇ ਮੰਮਾ ਮੰਮਾ ਨੂੰ ਫੜਾ ਦੇ।
ਚਾਰ ਡੱਬੇ
ਮੰਮਾ ਨੂੰ ਫੜਾ ਦੇ।
ਆਨੇ ਉਹ ਉਹਦੇ ਪਰ ਪੈਰ ਰੱਖ ਕੇ ਭੰਨ ਦੇਣੀ ਇੱਕ ਅੱਧੀ ਉਹ
ਪੁੱਤ ਮੰਮਾ ਨੂੰ ਫੜਾ ਦੇ ਉੱਪਰ ਮੰਮਾ ਖੋਲ ਲੂਗੀ। ਹਾਂ ਸ਼ੱਬੂ ਤੂੰ ਖੋਲ ਦਨੀ ਆ?
ਮੈਂ ਖੋਲ ਦੇਣੀ।
ਚੱਲ ਤੂੰ ਖੋਲ ਦੇ। ਮੈਂ ਚੈੱਕ ਕਰ ਲੈ ਚੈੱਕ ਚੈੱਕ ਕਰਕੇ ਦੇਖ ਲੈ।
ਸ਼ਾਰਟ ਫੁੱਟ ਤਾਂ ਨਹੀਂ ਹੋਊਗੀ
ਨਹੀਂ ਨਹੀਂ ਸ਼ਾਰਟ ਤਾਂ ਕਿਆ ਆਉਣੀ ਆ।
ਨਵੀਆਂ ਨਹੀਂ ਹੁੰਦੀਆਂ ਹੁੰਦੀਆਂ
ਇਹ ਲੱਤ ਕਲਰ ਦੀਆਂ
ਪ੍ਰਿੰਟ ਆ ਗਈ ਤੁਹਾਡੇ ਕੋਲ।
ਠੀਕ ਆ।
ਆ ਵੀ ਕਲਰ ਕਿੰਨਾ ਨਾਈਸ ਆ।
ਹਾਂ।
ਵੈਰੀ ਗੁੱਡ ਪਾਪਾ।
ਗੁੱਡ ਪਾਪਾ ਆ ਪੀਲੀਆਂ ਮੈਨੂੰ ਲੱਗਦਾ ਇਹ ਵੀ।
ਇਹ ਇਹ ਉਹ ਆ ਤਾਂ ਉਹਦੇ ਨਾਲ ਦੀ ਆ, ਹਾਂ।
ਪੀਲੀ ਤਾਂ ਬਾਲ ਲਈ ਨਾ ਆਪਾਂ ਨੇ ਉਹ ਜਿਹੜੀ ਆ ਪਈ ਆ
ਜਿਹੇ ਜਿਹੀਆਂ ਦੂਈਆਂ ਵਾਲੀਆਂ ਦੀਆਂ।
ਆ ਦੇਖੋ।
ਇੱਕ ਹੋਰ ਹੈ।
ਇਹ ਕਿੰਨੇ ਮੀਟਰ ਦੀ ਆ? ਆਹ ਕਿੰਨੇ ਮੀਟਰ ਦੀ ਆ? ਕਿੰਨੇ ਦੀ ਆ?
ਉਹ ਯਾਰ ਹੁਣ ਪਤਾ ਨਹੀਂ ਮੇਰੇ ਦਿਮਾਗ 'ਚ ਨਹੀਂ ਆ। ਤਾਂ ਆ ਤਾਂ 50 ਮੀਟਰ ਦੀ ਦੱਸਦੇ ਤੇ 150 ਫੁੱਟ ਦੀ ਆ।
ਕਰੰਟ ਨਹੀਂ ਵੱਜਦਾ।
ਮੈਨੂੰ ਕਰੰਟ ਲੱਗ ਜਾਵੇ ਕੋਈ ਚੱਕਰ ਨਹੀਂ ਕਹਿੰਦੀ ਫੜਿਓ ਕਹਿੰਦੀ ਹਾਂ।
ਉਹ ਫੜੋ ਗਾੜੀ
ਹਾਂ।
ਉਹ ਗੱਲ ਨਹੀਂ ਵੈਸੇ ਮੈਨੂੰ ਡਰ ਲੱਗਦਾ
ਆ ਚੱਕੋ ਇੱਕ ਆ ਚੱਕੋ ਇੱਕ ਵਾਈਟ।
ਇੱਕ ਹੋਰ ਕਲਰ ਕੱਢਤਾ ਉਧਰ
ਨਾ ਮੈਨੂੰ ਵੈਸੇ ਡਰ ਲੱਗਦਾ ਤੁਹਾਨੂੰ ਪਤਾ ਤਾਂ ਹੈ ਕਰੰਟ ਤੋਂ। ਉਹ ਕੋਈ ਚੱਕਰ ਨਹੀਂ।
ਕਰੰਟ ਤੋਂ ਡਰਨਾ ਹੀ ਚਾਹੀਦਾ।
ਸਭ ਨੂੰ ਡਰ ਲੱਗਦਾ।
ਲੈ ਮੈਂ ਲਾ ਲਈ ਆ ਬਸ ਲੈ
ਓ ਵਾਹ।
ਇਹ ਵਾਈਟ ਆ
ਵਾਈਟ ਕਲਰ ਕਿੰਨਾ ਨਾਈਸ ਆ।
ਇਹ ਨਾ ਕਹੋ ਵੀ ਹਾਂ
ਵਾਈਟ ਕਲਰ ਕਿੰਨਾ ਨਾਈਸ ਆ।
ਚੱਲ ਹੁਣ ਦੇਖੀਏ ਪਾ ਲੈ ਇੱਕ ਇੱਕ ਦੇ ਜੱਜਮੈਂਟ ਲੱਗਣੀ ਵਿੱਕੀ ਆਪਾਂ ਨੂੰ ਉੱਥੇ।
ਰੀਤ ਮੈਂ ਤਾਂ ਦੱਬ ਦੇਣੀ ਕੋਈ ਭਾਣੇ ਲੈ ਕੇ
ਵੀ ਥੱਲੇ ਨੂੰ ਛੱਡ ਕੇ ਕਿੰਨੇ ਲੰਬਾਈ ਚ
ਕਿ ਹਾਂ ਲੰਬਾ ਇਹਦੇ ਥੱਲੇ ਤਾਂ ਨਹੀਂ ਭਲਾ ਐਂ ਗੋਲ ਜਿਹੇ ਚ ਐਂ ਬਣਾਉਣੇ ਪੈਣੇ ਆ ਛੱਲੇ ਜਿਹੇ ਐਂ ਐਂ ਕਰਕੇ ਐਂ ਕਰਕੇ।
ਉੱਪਰ ਚੜੂਗੇ? ਨਹੀਂ।
ਇਹਨਾਂ ਦੇ?
ਇੱਕ ਗੱਲ ਤਿੰਨ ਬਣਨੇ ਹਾਂ।
ਉਹ ਦੂਈਆਂ ਸਿੱਧੀਆਂ ਸੁੱਟ ਦੇਣੀਆਂ।
ਹਾਂ ਦੂਈਆਂ ਵਿੱਚ ਨੂੰ ਸਿੱਧੀਆਂ ਜਿੱਥੇ ਜਿਹਦਾ ਕਾਰਨਰ ਆਊਗਾ ਉੱਥੇ ਤੇ ਸਿੱਧੀ ਗੇਰ ਦੇਣੀ ਵਿੱਚ।
ਪਾਣੀ ਵਾਲੀ
ਉਹ ਤਾਂ ਠੀਕ ਆ ਵੀ ਥੱਲੇ ਬਣਾਉਣ ਵਾਸਤੇ ਤਾਂ ਬਾਹਰ ਥੱਲੇ ਖੜਨਾ ਪੈਣਾ ਇੱਕ ਜਣੇ ਨੂੰ ਹਨੇਰੇ ਚ ਉਹਦਾ ਦਿਖਣਾ ਹੀ ਨਹੀਂ ਉੱਪਰ ਨੂੰ ਥੱਲੇ ਬਣਦੇ।
ਉਹ ਨਹੀਂ। ਉਹ ਨਹੀਂ ਚੱਲ ਤਾਂ ਸਹੀ ਹੋਊਗਾ ਸਾਰਾ ਕੁਝ
ਬਾਈ ਨੂੰ ਪਤਾ ਤੁਸੀਂ ਲੈ ਤੇ ਚੱਲੋ।
ਆਪਾਂ ਨੇ ਆਈਡੀਏ ਦੇ ਨਾਲ ਉੱਪਰ ਤੇ ਹੀ ਉਨੀ ਉਨੇ ਬਰਾਬਰ ਕਰ ਲੈਣੀ ਆ ਉੱਪਰ ਤੇ ਹੀ।
ਪਾਣੀ ਵਾਲੀ ਟੈਂਕੀ ਕੋਲ ਚੜੂਗੇ?
ਹਾਂ ਉੱਥੇ ਜਾਣਾ।
ਇਹਨੂੰ ਫੜਨਾ ਪੈਣਾ ਟਿੱਡੀ ਜਿਹੀ ਨੂੰ ਉਰੀ।
ਤੇਰੀ ਰਹੂਗੀ ਇਹ ਅਸੀਂ ਖੜ ਕੇ ਥੱਲੇ ਤੇ ਦੇਖਦੇ ਹਾਂ
ਇਹ ਤਾਂ ਉਰੇ ਤੇ ਦੱਸੂਗੀ ਇਹ। ਇਹ ਤੂੰ
ਮੈਂ ਉੱਪਰ ਜਾਊਂਗੀ
ਕਾਤੇ ਉੱਪਰ ਉਧਰ ਨੂੰ ਦੱਸ ਕੇ ਮੈਂ ਉੱਪਰ ਜਾਊਂਗੀ ਪਾਪਾ ਪਾਪਾ ਨੂੰ ਮਨਾ ਲਾ ਕਾਤੇ
ਮੈਂ ਉੱਪਰ ਜਾਊਂਗੀ
ਕਾਤੇ
ਕਾਕੇ ਨੂੰ ਕੌਣ ਦੇਖੂਗਾ?
ਹਾਂ ਕਾਕਾ।
ਇਹ ਇਹ ਮੇਰੀ
ਕਿਨੂੰ ਦੀਦੀ ਡੱਕੂਗੀ।
ਮੈਂ ਨਹੀਂ ਦੇਖਣਾ ਮੈਂ ਤਾਂ ਚੱਲੀ ਜਾਣਾ।
ਜੇ ਜੀਜੂ ਲੈ ਗਿਆ ਕੇ ਮਗਰ ਤੇ ਉੱਪਰ ਤੂੰ ਉੱਪਰ ਰਹਿ ਗਈ ਜੀਜੂ ਨੇ ਲੈ ਜਾਣੀ ਉਹ
ਉਹ ਪ- ਹਾਂ ਜੀਜੂ ਵੀ ਆਉਣ ਫਿਰ।
ਆਉਂਦਾ ਜੀਜੂ ਆ ਰਿਹਾ ਹੈ।
ਫੇਰ ਹੁਣ ਕੋ
ਉਹ ਤਾਂ ਤੈਨੂੰ ਮਿਲਣਾ ਦਾ
ਹਾਂ।
ਮਿਲਣ ਤਾਂ ਮੈਨੂੰ ਆਉਂਦਾ ਹੈ।
ਨਹੀਂ ਰੀਤ ਉਰੇ ਆ
ਆ ਕਿਆ ਕਹਿੰਦੀ ਆ ਨਿਆਣੇ ਨਾ ਅੱਜ ਕੱਲ ਵੱਢਣ ਜੋਗੇ ਆ
ਜ਼ਿਆਦਾ ਨਹੀਂ ਤੇ ਦਿਮਾਗ ਨਹੀਂ ਨਹੀਂ
ਬੱਚੇ ਡੋਗੀ
ਥੱਪੜ ਲਾ ਦੂੰਗੀ।
ਉਰੇ ਉਰੇ ਬੈਠ ਉਰੇ ਬੈਠ ਉਰੇ ਬੈਠ
ਜਾਂ ਮੈਨੂੰ ਬੁਲਾਉਣਾ ਨਹੀਂ ਹੁਣ
ਬੋਲਾ ਬੁਲਾਵਾ ਜ਼ਿਆਦਾ?
ਉਰੇ ਬੈਠ ਇੱਕ ਜ਼ਿਆਦਾ ਨਹੀਂ ਬੋਲੀ ਹੁੰਦਾ ਉਰੇ ਬੈਠ ਦੇਖ ਮੇਰੀ ਗੱਲ ਸੁਣ ਲੈ
ਮੰਮਾ ਵਾਹ।
ਆ ਨਹੀਂ ਕਰਦਾ ਪੁੱਤ।
ਤੂੰ ਹਰ ਗੁਣ ਦਾ ਧਿਆਨ ਰੱਖ ਦੀਦੀ ਤੇ ਨਾ ਉਹ ਹਰ ਗੁਣ ਸੰਭਾਲ ਨਹੀਂ ਹੁੰਦੀ ਹਰ ਗੁਣ ਰੋਣ ਲੱਗ ਜਾਂਦੀ ਹੈ ਫਿਰ ਧਿਆਨ ਰੱਖ।
ਨਾਲੇ ਉਰੇ ਤੇ ਖੜ ਕੇ
ਨਾਲੇ ਮਾਂ
ਇੱਥੇ ਤੇ ਹਾਂ ਉਰੇ ਤੇ ਖੜ ਕੇ ਦੇਖੀ ਚੱਲਣਾ ਹੁਣ।
ਦੱਸੂਗੀ ਵੀ ਠੀਕ ਆ ਗਲਤ ਆ ਇਹਨੂੰ ਜ਼ਿਆਦਾ ਪਤਾ ਤੁਹਾਡੇ ਨਾਲੋਂ।
ਹਾਂ ਲੈ।
ਹਾਂ।
ਉਹ ਸਾਰਾ ਪਤਾ ਇਹਨੂੰ।
ਲੈ ਸਾਡੇ ਨਾਲ ਤੇ ਵੱਧ।
ਨਾਲੇ ਹਰਗੁਣ ਦੀ ਮਾਸੀ ਆ ਇਹ ਸਾਂਭ ਲੈਣਾ
ਲੈ।
ਸੱਚੀ।
ਠੁਮਕ ਠੁਮਕ ਜਾਂਦੀ ਆ ਮਾਸੀ ਦੇ ਨਾਲ।
ਮੈਂ ਨਹੀਂ ਸਾਂਭਣੀਆਂ ਨਹੀਂ ਹੁਣ ਤਾਂ ਬਸ ਆਹ ਲੜੀਆਂ ਦਿਖਦੀਆਂ ਨੂੰ
ਏ ਠੁਮਕ ਠੁਮਕ ਜਾਂਦੀ ਉਹ ਮਾਸੀ ਦੇ ਨਾਲ। ਏ ਸ਼ੁਭਰੀਤ।
ਜਦ ਡੈਡੀ ਹੁਣੀ ਥੱਲੇ ਲਾਉਣਗੇ ਨਾ ਪੁੱਤ ਤੂੰ ਥੱਲੇ ਖੜ ਕੇ ਦੇਖ ਲਈ। ਹੁਣ ਉੱਪਰ ਨਾ ਜਾ ਮੇਰਾ ਬੱਚਾ।
ਇਹਨੂੰ ਦੱਸਣਾ ਪੈਣਾ ਹੈ।
ਹਾਂ।
ਚੱਲ ਠੀਕ ਹੈ ਲੈ ਜਾ ਇਹਨੂੰ ਉੱਪਰ ਕਰਨ ਨੂੰ ਮੈਂ ਕਹਣਾ ਸਾਰੇ ਬੰਬ ਚੱਕ ਕੇ ਲੈ ਜਾ।
ਬਾ ਠੀਕ ਹੈ।
ਬਸ।
ਚੱਲ ਚੱਲ।
ਚਲੋ।
ਵੈਰੀ ਗੁੱਡ
ਦੇਖ ਲੈ ਹੌਲੀ ਬੋਲ
ਅਬ ਲੈਂਗੁਏਜ ਕਿਆ ਤੇਰੀ?
ਸੌਰੀ ਕਹਿ ਸੌਰੀ ਕਹਿ ਛੇਤੀ ਦੇ ਕੇ ਸੌਰੀ ਕਹਿ ਦੇ।
ਸੌਰੀ
ਨਹੀਂ ਮੈਂ ਆਪਣੇ ਕਮਰੇ 'ਚ ਨਾ ਤਾਂ ਪਾਉਣੀ ਹੈ ਨਾ ਮੈਂ ਬਿਠਾਉਣੀ ਹੈ ਕੋਲ।
ਚੱਲ
ਨਹੀਂ ਨਹੀਂ ਥੋੜੀ ਥੋੜੀ ਆ
ਸੌਰੀ ਹਾਂ ਵੈਰੀ ਗੁੱਡ
ਕਰਨ ਵੀ ਆ ਗਿਆ।
ਦੇ ਕਮਾਲ ਆਈ ਹੈ ਪਰ
ਅਹ ਤੇ ਲੈ
ਕਰਨ ਜੇ ਸ਼ੁਭਰੀਤ ਉੱਪਰ ਚਲੇਗੀ ਤੂੰ ਬੰਬ ਲੈ ਜੀ ਸਾਰੇ ਦੇ।
ਓਕੇ
ਇਹਨੂੰ ਕੌਣ ਰੋਕੂਗਾ?
ਇਹ ਜਾਂਦਾ ਗੱਡੀ 'ਚੋਂ ਲੈ ਜਾਂਦਾ।
ਨਾ ਨਾ ਬੰਬ ਨਹੀਂ ਲੈ ਕੇ ਗਿਆ ਹੈਗਾ ਇਹ।
ਹਾਂ।
ਇਹਨੂੰ ਇਹਨੂੰ ਉੱਪਰ ਜਾਣ ਤੇ ਕੌਣ ਰੋਕੂ ਉੱਪਰ ਜਾਂਦਾ ਇਹ।
ਇਹ ਤਾਂ ਚੱਲ ਸਮਝਦਾਰ ਇਹਦੇ ਸਾਹਮਣੇ ਨਾ ਕਹੋ ਇਹਨੇ ਵੀ ਨਹੀਂ ਜਾਣਾ।
ਚੱਲ।
ਜਾਂਦਾ ਨਹੀਂ ਕਰਨ।
ਅੱਜ ਨਾ ਨਾਮ ਤੇ ਬਾਬੂ ਚਲਾਉਣਾ ਕੀ
ਨੇਰੇ ਚ ਬੰਬ ਚਲਾਉਣੇ ਆ ਸੀ ਕਹਿੰਦੀ। ਅੱਜ ਨਹੀਂ ਚਲਾਉਣੇ ਪੁੱਤ।
ਹੁਣ ਉਹਦੇ ਨਾਲ ਆ ਹੁਣ ਉਹਦੇ ਨਾਲ ਆੜੀ ਪਾ ਲੈਣੀ ਬਸ।
ਪਰਸੋਂ ਨੂੰ ਚਲਾਉਣੇ ਪਰਸੋਂ ਨੂੰ। ਅੱਜ ਨਹੀਂ ਚਲਾਉਣੇ ਹੈਗੇ।
ਅੱਜ ਰੋਣੀ ਹੈ
ਹੋ
ਨਹੀਂ ਆ ਦੀਵਾ ਕਿੱਥੇ ਤੇ ਆਇਆ?
ਰੀਤ ਨੇ ਚੱਕਿਆ ਇਹ
ਮੈਂ ਕੱਢੇ ਇੱਥੇ ਦੇ ਆ ਪੁਰਾਣੇ ਪਏ ਤੇ ਜਿਹੜੇ ਇੱਥੇ ਸਮਾਨ।
ਅੱਛਾ।
ਇਹ ਪਿਛਲੇ ਸਾਲ ਵਾਲਾ ਮੈਂ ਵੀ ਕਹਾਂ ਵੀ ਅਜੇ ਉਦੋਂ ਆਪਾਂ ਨੇ ਲੱਤਾ ਤਾਂ ਉਹਦੇ ਤੇ ਵੀ ਉਹ ਤਾਂ ਨਵਾਂ ਲੱਤਾ ਤੇ ਇਹਨਾਂ ਨੇ ਮਾਲ ਕਿੱਥੇ ਲਿਆ?
ਮੈਂ ਵੀ ਕਹਿੰਦਾ ਪਿਛਲੇ ਸਾਲ ਵੀ ਹੈ।
ਹੂੰ
ਪਿਛਲੇ ਸਾਲ ਵਾਲਾ ਹੈ
ਆ ਪਏ ਆ ਦੇਖ ਪਿਛਲੇ ਸਾਲ ਕੁਛ ਹੋਰ। ਆ ਦੇ
ਇਹਦੇ ਚ ਉਹ ਵੀ ਪਏ ਹੋਣੇ ਪੂਰੇ ਉਹ।
ਕਿਆ?
ਤੇਰੀਆਂ ਬੁੱਗੀਆਂ ਵਿੱਚ ਉਹ
ਦੇਖੀ ਬਚਾ ਕੇ ਬਚਾ ਕੇ ਬਚਾ ਕੇ।
ਉਹ ਨਹੀਂ ਵਰਤ ਹੋਏ ਵੇ ਵਿੱਚ ਠੂਠੀਆਂ ਆ ਠੂਠੀਆਂ।
ਆ ਮੇਰਾ ਬੱਚਾ।
ਪਈਆਂ ਸਾਫ ਸੁਥਰੀਆਂ ਹੀ ਸਾਫ ਹੀ ਪਈਆਂ ਪਿਛਲੇ ਹਾਂ ਨਵੀਆਂ ਨਵੀਆਂ ਹੀ ਵਿੱਚ ਵਿੱਚ।
ਵਰਤ ਨਹੀਂ ਹੋਈ ਮੈਂ ਇਹ ਆ ਠੀਕ
ਹੂੰ।
ਆ ਬੜਾ ਦੀਵਾ
ਚੱਲ ਫਿਰ ਹਨੇਰਾ ਹੋ ਜਾਣਾ ਚੱਲੀਏ ਆਪਾਂ ਕਰੀ ਚੜੀਏ ਪਰ ਕੰਮ ਜਾ ਕੇ।
ਹੋਰ।
ਚਲੋ ਜੀ ਹੁਣ ਕੋਠੇ ਪਰ ਜਾ ਕੇ ਮਿਲਦੇ ਆਂ।
ਚਲੋ ਤੇ ਚਲੋ
ਲਓ ਜੀ 2 ਘੰਟੇ ਲੱਗ ਗਏ ਜੀ ਪਰ ਸਾਡੀਆਂ ਅੱਖਾਂ ਦੇਖਦੀਆਂ ਕੁਝ ਹੋਰ ਤਰੀਕੇ ਗੱਲ ਪਰ ਇਹਦੇ ਵਿੱਚ ਹੁਣ ਕੁਝ ਹੋਰ ਤਰੀਕੇ ਨਾਲ ਨਜ਼ਰ ਆ ਰਿਹਾ ਜੀ।
ਰੀਤ ਕੀ ਕਰਦੀ ਹੈ ਦੇਖ
ਨਹੀਂ ਪੁੱਤ ਐ ਨਾ ਕਰੋ ਇਹ ਇਹ ਲਓ ਜੀ। ਪਤਾ ਨਹੀਂ ਇਹ ਕੈਮਰੇ ਨੂੰ ਵੈਸੇ ਕਲੈਰਿਟੀ ਗੱਲ ਦਿਖਾਉਣਾ ਤਾਂ ਚਾਹੀਦਾ।
ਦੇਖ ਲਾ ਉਰੇ ਆ ਜਾ ਉਰੇ ਆ ਉਰੇ ਆ ਜਾ ਪੁੱਤ।
One, two, three, go!
ਇੱਕ ਵੀ ਛੱਲਾ ਇੱਧਰਲੇ ਪਾਸੇ ਲਟਕੂਗਾ।
ਹਾਂ ਇਹਨੇ ਲਾ
ਇੱਕ ਇੱਧਰਲੀ ਸਾਈਡ ਛੱਲਾ ਲਟਕੂ ਬਾਹਰਲੀ ਸਾਈਡ ਹਨਾ।
ਹਾਂ
ਦੋ ਹੋਰ ਚਾਹੀਦੇ ਇੱਕ ਥੱਲੜੇ ਪਾਸੇ ਵਾਸਤੇ ਲਿਆਈ ਆ ਆਹ ਖਾਲੀ ਰਹਿ ਗਿਆ ਯਾਰ ਥੱਲੜਾ।
ਹਾਂ ਇੱਥੇ ਬਸ ਇੱਕ ਸਿੱਧੀ ਓ ਲੜੀ ਆ ਜਾਵੇ ਪੂਰੀ।
ਸਿੱਧੀ ਜੀ ਉਹ ਆ ਜਾਵੇ ਚਾਹੇ ਚਾਹੇ ਆਇਆ ਇੱਕ ਆਪਣੇ ਕੋਲ ਹੈਗੀ ਵੀ ਆ ਹੁਣ ਉਹਦੇ ਨਾਲ ਦੀ।
ਜਿਹੜੀ ਹੁੰਦੀ ਉੱਤੇ ਪਕਾਉਣ ਵਾਲੀ ਚੀਜ਼
ਜਿਹੇ ਜਿਹੇ ਆਪਾਂ ਨੇ ਛੱਲੇ ਲਟਕਾਏ ਆ ਉਹੋ ਜਿਹੀ ਦੇ ਤਿੰਨ ਗੇੜੇ ਆਏ ਨੇ ਬਈ ਉਹ ਐਂ ਘੁਮਾ ਦੇ ਦੇ ਭਰੇ ਸਾਰੀ।
ਹਾਂ ਹਾਂ।
ਘੁੰਮ ਜਾਣੀ ਹੈ ਤਾਂ ਹੁਣੇ ਹੁਣ ਵੀ ਘੁੰਮ ਸਕਦੀ ਬੜੀ ਗੱਲ ਨਹੀਂ ਪਈ ਤਾਂ ਹੈਗੀ ਆਪਣੇ ਕੋਲ ਹੋਰ ਪਾਸੇ ਤੇ ਲਾਉਣੀ ਵੀ ਨਹੀਂ ਉਹ ਆਪਾਂ ਨੇ।
ਹਾਂ। ਪਰ ਉੱਪਰ ਉੱਪਰ ਦੇ ਥੱਲੇ ਵੀ ਲਟਕਾਉਣੇ ਪੈਣੇ ਆ।
ਚੱਲ ਦੇਖਦੇ ਹਾਂ ਹੈਂ ਛੱਲੇ ਛੱਲੇ ਵਾਲਾ ਤਾਂ ਚੱਲ ਦਿਨ ਦਾ ਕੰਮ ਆ, ਹੁਣ ਰਾਤ ਨੂੰ ਨਹੀਂ ਹੋਣਾ ਕੰਮ ਉਹ।
ਹਾਂ।